ਖਿਆਲ ਆ ਵੀ ਸਮਾਂ ਵੇਸਟ ਕਰਨ ਵਾਲੀ ਗੱਲ ਆ, ਸਮਾਪਤ ਹੋ ਗਿਆ ਕੰਮ ਉਹਨਾਂ ਦਾ, ਅਕਾਲੀ ਦਲ ਵਾਲਿਆਂ ਦਾ, ਜਿਨ੍ਹਾਂ ਦਾ ਤੁਸੀਂ ਸਵਾਲ ਕੀਤਾ। ਫੁੱਟ ਪੈਣ ਤੋਂ ਪਹਿਲਾਂ ਕਿਹੜਾ ਕਿਤੇ ਉਹ ਪੈਰਾਸ਼ੂਟ ਲਈ ਫਿਰਦੇ ਸੀ? ਫੁੱਟ ਪੈਣ ਤੋਂ ਪਹਿਲਾਂ ਉਹ ਕਿਹੜੀ ਕਗਾਰ ਤੇ ਸੀਗੇ ਤੇ ਫੁੱਟ ਪੈਣ ਤੋਂ ਬਾਅਦ ਅੱਜ ਉਹ ਕਿਹੜੀ ਕਗਾਰ ਤੇ ਹੈਗੇ ਆ, ਉਹਨਾਂ ਦਾ ਸਵਾਲ ਕਰੋਗੇ, ਮੇਰਾ ਖਿਆਲ ਵੇਸਟ ਆਫ ਟਾਈਮ ਹੈ। ਕਿਸੇ ਵੇਲੇ ਸੁਖਬੀਰ ਬਾਦਲ ਮੈਨੂੰ ਕਹਿੰਦੇ ਸੀ ਮਹੱਲਾ ਪਾਰਟੀ ਦਾ ਪ੍ਰਧਾਨ ਆ, ਤੇ ਅੱਜ ਕਿੱਥੇ ਆ? ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਕਿੱਥੇ ਹੈਗੇ ਆ? ਅਕਾਲੀ ਦਲ ਖਤਮ ਨਹੀਂ ਹੋਣਾ, ਇਹ ਪੰਜਾਬੀਆਂ ਦੇ ਰਗਾਂ ਦੇ ਵਿੱਚ ਆ, ਪਰ ਇਹ ਇਹ ਜਿਹੜੀ ਲੀਡਰਸ਼ਿਪ ਹੈਗੀ ਆ ਅਕਾਲੀ ਦਲ ਦੀ, ਮੌਜੂਦਾ ਲੀਡਰਸ਼ਿਪ, ਉਹਦੀ ਸਰਪ੍ਰਸਤੀ ਦੇ ਵਿੱਚ ਰਿਟਰਾਈਵ ਨਹੀਂ ਹੋਣਾ, ਉੱਠ ਨਹੀਂ ਸਕੇਗਾ, ਇਹ ਮੇਰਾ ਵਿਸ਼ਵਾਸ ਹੈ।
ਕੀ ਨਸੀਹਤ ਹੈ?
ਤੇ ਮੈਂ ਕਹਿੰਦਾ ਅਕਾਲੀ ਦਲ ਤਾਂ ਮਰ ਹੀ ਨਹੀਂ ਸਕਦਾ। ਅਕਾਲੀ ਦਲ ਕੋਈ ਪੋਲੀਟੀਕਲ ਕਲਾਸ ਨਹੀਂ, ਜਮਾਤ ਨਹੀਂ। ਅਕਾਲੀ ਦਲ ਮਰਜੀਵੜਿਆਂ ਦੀ ਜਥੇਬੰਦੀ ਆ, ਜਿਹਨੇ ਕੁਰਬਾਨੀਆਂ ਦੇ ਕੇ ਅਕਾਲੀ ਦਲ ਖੜਾ ਕੀਤਾ। ਪਰ ਅੱਜ ਅਫਸੋਸ ਆ ਕਿ ਉਹ ਸੁਦਾਗਰਾਂ ਦੇ ਹੱਥ ਦੇ ਵਿੱਚ ਆ ਗਿਆ, ਮਾਫੀਆ ਦੇ ਹੱਥ ਦੇ ਵਿੱਚ ਆ ਗਿਆ। ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਇਸ ਲੀਡਰਸ਼ਿਪ ਦੇ ਥੱਲੇ ਅਕਾਲੀ ਦਲ ਨੂੰ। ਲੀਡਰਸ਼ਿਪ ਦੀ ਤਬਦੀਲੀ, ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਊਗੀ। ਖਿਆਲ ਹੈ ਵੀ ਸਮਾਂ ਵੇਸਟ ਕਰਨ ਵਾਲੀ ਗੱਲ ਆ, ਸਮਾਪਤ ਹੋ ਗਿਆ ਕੰਮ ਉਹਨਾਂ ਦਾ, ਅਕਾਲੀ ਦਲ ਵਾਲਿਆਂ ਦਾ, ਜਿਨ੍ਹਾਂ ਦਾ ਤੁਸੀਂ ਸਵਾਲ ਕੀਤਾ। ਫੁੱਟ ਪੈਣ ਤੋਂ ਪਹਿਲਾਂ ਕਿਹੜਾ ਕਿਤੇ ਉਹ ਪੈਰਾਸ਼ੂਟ ਲਈ ਫਿਰਦੇ ਸੀ? ਫੁੱਟ ਪੈਣ ਤੋਂ ਪਹਿਲਾਂ ਉਹ ਕਿਹੜੀ ਕਗਾਰ ਤੇ ਸੀਗੇ ਤੇ ਫੁੱਟ ਪੈਣ ਤੋਂ ਬਾਅਦ ਅੱਜ ਉਹ ਕਿਹੜੀ ਕਗਾਰ ਤੇ ਹੈਗੇ ਆ, ਉਹਨਾਂ ਦਾ ਸਵਾਲ ਕਰੋਗੇ, ਮੇਰਾ ਖਿਆਲ ਵੇਸਟ ਆਫ ਟਾਈਮ ਹੈ। ਕਿਸੇ ਵੇਲੇ ਸੁਖਬੀਰ ਬਾਦਲ ਮੈਨੂੰ ਕਹਿੰਦੇ ਸੀ ਮਹੱਲਾ ਪਾਰਟੀ ਦਾ ਪ੍ਰਧਾਨ ਆ, ਤੇ ਅੱਜ ਕਿੱਥੇ ਆ? ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਕਿੱਥੇ ਹੈਗੇ ਆ? ਅਕਾਲੀ ਦਲ ਖਤਮ ਨਹੀਂ ਹੋਣਾ, ਇਹ ਪੰਜਾਬੀਆਂ ਦੇ ਰਗਾਂ ਦੇ ਵਿੱਚ ਆ, ਪਰ ਇਹ ਇਹ ਜਿਹੜੀ ਲੀਡਰਸ਼ਿਪ ਹੈਗੀ ਆ ਅਕਾਲੀ ਦਲ ਦੀ, ਮੌਜੂਦਾ ਲੀਡਰਸ਼ਿਪ, ਉਹਦੀ ਸਰਪ੍ਰਸਤੀ ਦੇ ਵਿੱਚ ਰਿਟਰਾਈਵ ਨਹੀਂ ਹੋਣਾ, ਉੱਠ ਨਹੀਂ ਸਕੇਗਾ, ਇਹ ਮੇਰਾ ਵਿਸ਼ਵਾਸ ਹੈ।
ਕੀ ਨਸੀਹਤ ਹੈ?
ਤੇ ਮੈਂ ਕਹਿੰਦਾ ਅਕਾਲੀ ਦਲ ਤਾਂ ਮਰ ਹੀ ਨਹੀਂ ਸਕਦਾ। ਅਕਾਲੀ ਦਲ ਕੋਈ ਪੋਲੀਟੀਕਲ ਕਲਾਸ ਨਹੀਂ, ਜਮਾਤ ਨਹੀਂ। ਅਕਾਲੀ ਦਲ ਮਰਜੀਵੜਿਆਂ ਦੀ ਜਥੇਬੰਦੀ ਆ, ਜਿਹਨੇ ਕੁਰਬਾਨੀਆਂ ਦੇ ਕੇ ਅਕਾਲੀ ਦਲ ਖੜਾ ਕੀਤਾ। ਪਰ ਅੱਜ ਅਫਸੋਸ ਆ ਕਿ ਉਹ ਸੁਦਾਗਰਾਂ ਦੇ ਹੱਥ ਦੇ ਵਿੱਚ ਆ ਗਿਆ, ਮਾਫੀਆ ਦੇ ਹੱਥ ਦੇ ਵਿੱਚ ਆ ਗਿਆ। ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਇਸ ਲੀਡਰਸ਼ਿਪ ਦੇ ਥੱਲੇ ਅਕਾਲੀ ਦਲ ਨੂੰ। ਲੀਡਰਸ਼ਿਪ ਦੀ ਤਬਦੀਲੀ, ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਊਗੀ। ਖਿਆਲ ਹੈ ਵੀ ਸਮਾਂ ਵੇਸਟ ਕਰਨ ਵਾਲੀ ਗੱਲ ਆ, ਸਮਾਪਤ ਹੋ ਗਿਆ ਕੰਮ ਉਹਨਾਂ ਦਾ, ਅਕਾਲੀ ਦਲ ਵਾਲਿਆਂ ਦਾ, ਜਿਨ੍ਹਾਂ ਦਾ ਤੁਸੀਂ ਸਵਾਲ ਕੀਤਾ। ਫੁੱਟ ਪੈਣ ਤੋਂ ਪਹਿਲਾਂ ਕਿਹੜਾ ਕਿਤੇ ਉਹ ਪੈਰਾਸ਼ੂਟ ਲਈ ਫਿਰਦੇ ਸੀ? ਫੁੱਟ ਪੈਣ ਤੋਂ ਪਹਿਲਾਂ ਉਹ ਕਿਹੜੀ ਕਗਾਰ ਤੇ ਸੀਗੇ ਤੇ ਫੁੱਟ ਪੈਣ ਤੋਂ ਬਾਅਦ ਅੱਜ ਉਹ ਕਿਹੜੀ ਕਗਾਰ ਤੇ ਹੈਗੇ ਆ, ਉਹਨਾਂ ਦਾ ਸਵਾਲ ਕਰੋਗੇ, ਮੇਰਾ ਖਿਆਲ ਵੇਸਟ ਆਫ ਟਾਈਮ ਹੈ। ਕਿਸੇ ਵੇਲੇ ਸੁਖਬੀਰ ਬਾਦਲ ਮੈਨੂੰ ਕਹਿੰਦੇ ਸੀ ਮਹੱਲਾ ਪਾਰਟੀ ਦਾ ਪ੍ਰਧਾਨ ਆ, ਤੇ ਅੱਜ ਕਿੱਥੇ ਆ? ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਕਿੱਥੇ ਹੈਗੇ ਆ? ਅਕਾਲੀ ਦਲ ਖਤਮ ਨਹੀਂ ਹੋਣਾ, ਇਹ ਪੰਜਾਬੀਆਂ ਦੇ ਰਗਾਂ ਦੇ ਵਿੱਚ ਆ, ਪਰ ਇਹ ਇਹ ਜਿਹੜੀ ਲੀਡਰਸ਼ਿਪ ਹੈਗੀ ਆ ਅਕਾਲੀ ਦਲ ਦੀ, ਮੌਜੂਦਾ ਲੀਡਰਸ਼ਿਪ, ਉਹਦੀ ਸਰਪ੍ਰਸਤੀ ਦੇ ਵਿੱਚ ਰਿਟਰਾਈਵ ਨਹੀਂ ਹੋਣਾ, ਉੱਠ ਨਹੀਂ ਸਕੇਗਾ। ਇਹ ਮੇਰਾ ਵਿਸ਼ਵਾਸ ਹੈ।
ਕੀ ਨਸੀਹਤ ਹੈ?
ਤੇ ਮੈਂ ਕਹਿੰਦਾ ਅਕਾਲੀ ਦਲ ਤਾਂ ਮਰ ਹੀ ਨਹੀਂ ਸਕਦਾ। ਅਕਾਲੀ ਦਲ ਕੋਈ ਪੋਲੀਟੀਕਲ ਕਲਾਸ ਨਹੀਂ, ਜਮਾਤ ਨਹੀਂ। ਅਕਾਲੀ ਦਲ ਮਰਜੀਵੜਿਆਂ ਦੀ ਜਥੇਬੰਦੀ ਆ, ਜਿਹਨੇ ਕੁਰਬਾਨੀਆਂ ਦੇ ਕੇ ਅਕਾਲੀ ਦਲ ਖੜਾ ਕੀਤਾ। ਪਰ ਅੱਜ ਅਫਸੋਸ ਆ ਕਿ ਉਹ ਸੁਦਾਗਰਾਂ ਦੇ ਹੱਥ ਦੇ ਵਿੱਚ ਆ ਗਿਆ, ਮਾਫੀਆ ਦੇ ਹੱਥ ਦੇ ਵਿੱਚ ਆ ਗਿਆ। ਲੋਕਾਂ ਨੇ ਪ੍ਰਵਾਨ ਨਹੀਂ ਕਰਨਾ ਇਸ ਲੀਡਰਸ਼ਿਪ ਦੇ ਥੱਲੇ ਅਕਾਲੀ ਦਲ ਨੂੰ। ਲੀਡਰਸ਼ਿਪ ਦੀ ਤਬਦੀਲੀ, ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋਊ।
Subscribe to One India channel and never miss an update.